ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਚਨਾ ਦਾਲ fry। ਇਹਦੇ ਲਈ ਇੱਧਰ ਮੈਂ ਇੱਕ ਕੌਲੀ ਚਨੇ ਦਾਲ ਦੀ ਲਈ ਸੀ, ਦਲੇ ਹੋਏ ਛੋਲਿਆਂ ਦੀ। ਇਹਨੂੰ ਮੈਂ ਭਿਉਂ ਕੇ ਰੱਖਤਾ ਸੀ ਅੱਧਾ ਘੰਟਾ ਪਹਿਲਾਂ ਪਾਣੀ 'ਚ। ਤੇ ਇੱਧਰ ਮੈਂ ਪਾਈਆ ਕੱਦੂ ਲਿਆਗਾ ਤੇ ਕੱਦੂ ਮੈਂ ਛਿੱਲ ਕੇ ਧੋ ਕੇ ਚੀਰ ਲਿਆਗਾ। ਤੇ ਹੁਣ ਆਪਾਂ ਇਹਨੂੰ ਬਣਾਉਣ ਦੀ ਤਿਆਰੀ ਕਰਦੇ ਹਾਂ। ਹਾਂਜੀ, ਇਹ ਛੋਲਿਆਂ ਦੀ ਦਾਲ ਆਪਾਂ ਜਲਦੀ ਬਣਾ ਕੇ ਤਿਆਰ ਕਰ ਲਾਂਗੇ, ਇਸ ਲਈ ਇਹਨੂੰ ਆਪਾਂ ਕੁੱਕਰ 'ਚ ਬਣਾਵਾਂਗੇ। ਕੁੱਕਰ ਇੱਧਰ ਮੈਂ ਗਰਮ ਧਰ ਲਿਆਗਾ ਤੇ ਕੁੱਕਰ 'ਚ ਆਪਾਂ ਅੱਧਾ ਲੀਟਰ ਪਾਣੀ ਦਾ ਪਾਵਾਂਗੇ। ਪਾਣੀ ਆਪਾਂ ਗਰਮ ਧਰ ਦਿੱਤਾਗਾ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ 1 ਚਮਚ ਨਮਕ ਦਾ। ਇਹ ਜਿਹੜਾ ਨੂਨ ਮਿਰਚ ਪਾਉਣਾ, ਇਹ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣਾਗਾ। 1 ਚਮਚ ਮੈਂ ਪਾਉਂਗੀ ਹਲਦੀ ਦਾ। 1 ਚਮਚ ਦੇ ਕਰੀਬ ਆਪਾਂ ਪਾਵਾਂਗੇ ਇਹਦੇ 'ਚ ਦੇਸੀ ਘਿਓ, ਤਾਂ ਕਿ ਇਹਨੂੰ ਉਬਾਲਾ ਆਊਗਾ ਤੇ ਇਹ ਬਾਹਰ ਨਾ ਨਿਕਲੇ। ਇਸ ਲਈ ਆਪਾਂ ਹੁਣ ਇਹ 'ਚ 1 ਚਮਚਾ ਘਿਓ ਦਾ, ਤੁਸੀਂ ਰਿਫਾਈਂਡ ਜਾਂ ਤੇਲ ਦਾ ਵੀ ਪਾ ਸਕਦੇ ਹੋਗੇ, ਮੈਂ ਦੇਸੀ ਘਿਓ ਪਾਇਆ। ਤੇ ਹੁਣ ਇਹਨੂੰ ਆਪਾਂ ਉਬਾਲਾ ਆਉਣ ਦਿੰਨੇ ਆ ਪਾਣੀ ਨੂੰ। ਹਾਂਜੀ, ਇੱਧਰ ਪਾਣੀ ਆਪਣਾ ਜਿਹੜਾ ਰਿੱਝਣ ਲੱਗ ਗਿਆ ਤੇ ਹੁਣ ਇਹਦੇ 'ਚ ਆਪਾਂ ਪਾ ਦਾਂਗੇ ਦਾਲ। ਦਾਲ ਮੈਂ ਚੰਗੇ ਤਰੀਕੇ ਨਾਲ ਧੋ ਲਈ ਆ ਦੁਬਾਰਾ। ਹਾਂਜੀ, ਤੇ ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ ਤੇ ਇਹਦੀਆਂ 5 ਵਿਸਲਾਂ ਲਗਵਾਉਂਦੇ ਆ ਆਪਾਂ। ਹਾਂਜੀ, ਗੈਸ ਆਪਾਂ ਬੰਦ ਕਰਤਾ, 5 ਵਿਸਲਾਂ ਲੱਗ ਗਈਆਂ, ਭਾਫ ਆਪਣੀ ਕੁੱਕਰ ਦੀ ਨਿਕਲ ਗਈ ਆ। ਤੇ ਹੁਣ ਆਪਾਂ ਚੈੱਕ ਕਰਦੇ ਆਂ ਦਾਲ। ਇਹ ਦਾਲ ਇਸ ਤਰ੍ਹਾਂ ਬਹੁਤ ਟੇਸਟੀ ਬਣਦੀ ਹੈਗੀ। ਕਈ ਵਾਰ ਇਹ ਕੀ ਹੁੰਦਾ ਵੀ ਛੋਲਿਆਂ ਦੀ ਦਾਲ ਜ਼ਿਆਦਾ ਖਾਣ ਨਾਲ ਮਨ ਅੱਕ ਜਾਂਦਾ, ਜਾਂ ਆਪਾਂ ਕੱਦੂ ਦੀ ਲਗਾਤਾਰ ਬਣਾ ਰਹੇ ਹਾਂ ਤਾਂ ਵੀ ਮਨ ਅੱਕ ਜਾਂਦਾ ਗਾ। ਤੇ ਇਸ ਤਰੀਕੇ ਨਾਲ ਵੱਖਰੀ ਦਾਲ ਬਣ ਕੇ ਤਿਆਰ ਹੋ ਜਾਂਦੀ ਹੈ ਆਪਣੀ। ਦੇਖੋ, ਦਾਲ ਆਪਣੀ ਚੰਗੇ ਤਰੀਕੇ ਨਾਲ ਪੱਕ ਗਈ ਆ ਵਧੀਆ। ਤੇ ਹੁਣ ਇਹਦਾ ਆਪਾਂ ਤੜਕਾ ਤਿਆਰ ਕਰਦੇ ਹਾਂ। ਤੜਕਾ ਇਹਦਾ ਆਪਾਂ ਡਬਲ ਤੜਕੇ ਨਾਲ ਤਿਆਰ ਕਰਾਂਗੇ। ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।
ਹਾਂਜੀ, ਆਪਣੀ ਦਾਲ ਨੂੰ ਜਿਹੜਾ ਆਪਾਂ ਤੜਕਾ ਲਾਉਣ ਲਈ ਇੱਧਰ ਸਮਾਨ ਲਿਆ ਗਾ। ਇੱਧਰ ਮੈਂ ਥੋੜ੍ਹੇ ਜਿਹੇ ਸੁੱਕੇ ਮਸਾਲੇ ਲਏ ਆ। ਇਹਦੇ 'ਚ ਮੈਂ ਜੀਰਾ ਲਿਆ ਗਾ, ਥੋੜ੍ਹਾ ਜਿਹਾ ਕੁੱਟਿਆ ਹੋਇਆ ਧਨੀਆ ਲਿਆ ਸੁੱਕਾ ਮੈਂ, ਅਤੇ ਇੱਕ ਮੈਂ ਇਹਦੇ 'ਚ ਦਾਲਚੀਨੀ ਦਾ ਟੁਕੜਾ ਲਿਆ ਗਾ। ਥੋੜ੍ਹੇ ਜਿਹੇ ਪੱਤੇ ਮੈਂ ਲਏ ਆ ਕੜੀ ਪੱਤੇ ਦੇ, ਮੈਂ ਹਰੇ ਲਏ ਆ, ਤੁਸੀਂ ਸੁੱਕੇ ਵੀ ਲੈ ਸਕਦੇ ਹੋ। ਅਤੇ ਇੱਧਰ ਮੈਂ ਪਿਆਜ਼, ਟਮਾਟਰ, ਹਰੀ ਮਿਰਚ, ਲਸਣ, ਅਦਰਕ ਕੱਟ ਕੇ ਤਿਆਰ ਕਰ ਲਿਆ ਅਤੇ ਹੁਣ ਆਪਾਂ ਤੜਕਾ ਲਾਉਂਦੇ ਹਾਂ। ਹਾਂਜੀ, ਤੜਕਾ ਲਾਉਣ ਲਈ ਮੈਂ ਫਰਾਈ ਪੈਨ ਗਰਮ ਧਰ ਲਿਆ ਗਾ ਅਤੇ ਇਹ 'ਚ ਮੈਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਲਈ ਹੈ। ਤੁਸੀਂ ਤੇਲ ਰਿਫਾਇੰਡ ਕੁਛ ਵੀ ਲੈ ਸਕਦੇ ਹੋ। ਅਤੇ ਤੇਲ ਨੂੰ ਆਪਾਂ ਚੰਗੇ ਤਰੀਕੇ ਨਾਲ ਕਲਕਣ ਦਿੰਨੇ ਆ। ਹਾਂਜੀ, ਤੇਲ ਆਪਣਾ ਜਿਹੜਾ ਚੰਗੇ ਤਰੀਕੇ ਨਾਲ ਕਲਕ ਗਿਆ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਸੁੱਕੇ ਜਿਹੜੇ ਖੜੇ ਮਸਾਲੇ ਲਏ ਸੀਗੇ ਤੇ ਕੜੀ ਪੱਤਾ। ਹਾਂਜੀ, ਆਪਣਾ ਜੀਰੇ ਨੂੰ ਜਿਹੜਾ ਚੰਗੇ ਤਰੀਕੇ ਨਾਲ ਭੁੰਨਿਆ ਗਿਆ ਤੇ ਹੁਣ ਇਹਦੇ 'ਚ ਪਾ ਦਾਂਗੇ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਲਸਣ ਤੇ ਹਰੀ ਮਿਰਚ। ਪਹਿਲਾਂ ਆਪਾਂ ਲਸਣ ਨੂੰ ਚੰਗੇ ਤਰੀਕੇ ਨਾਲ ਸੇਕ ਜਿਹਾ ਲਵਾ ਲਾਂਗੇ ਤਾਂ ਕਿ ਇਹਦਾ ਕੱਚਾ ਪਣ ਜਿਹੜਾ ਉਹ ਖਤਮ ਹੋ ਜੇ ਤੇ ਇਹਦੀ ਸਮੈਲ ਜਿਹੀ ਆ ਜਿਹੜੀ ਉਹ ਚਲੀ ਜਾਵੇ। ਜੇ ਲਸਣ ਕੱਚਾ ਰਹਿ ਜੇ ਫਿਰ ਬੱਚੇ ਖਾਂਦੇ ਨਹੀਂਗੇ, ਕੱਢ ਕੱਢ ਬਾਹਰ ਸਿੱਟ ਦਿੰਦੇ ਹੈਗੇ। ਇਸ ਲਈ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਕਲਕਾ ਲਾਂਗੇ ਪਹਿਲਾਂ ਲਸਣ ਨੂੰ। ਹਾਂਜੀ, ਲਸਣ ਨੂੰ ਆਪਣੀ ਨੂੰ ਸੇਕ ਲੱਗ ਗਿਆ ਹਰੀ ਮਿਰਚ ਦੇ ਲਸਣ ਨੂੰ। ਹਰੀ ਮਿਰਚ ਵੀ ਪਹਿਲਾਂ ਹੀ ਪਾਉਣੀ ਚਾਹੀਦੀ ਹੈ ਤਾਂ ਕਿ ਇਹਦਾ ਕੌੜਾਪਣ ਜਿਹੜਾ ਉਹ ਖਤਮ ਹੋ ਜਾਂਦਾਗਾ, ਜ਼ਿਆਦਾ ਕੜੱਤਣ ਨਹੀਂ ਰਹਿੰਦੀ ਕੌੜੀਆਂ ਮਿਰਚਾਂ ਦੀ। ਤੇ ਹੁਣ ਇਹਦੇ 'ਚ ਆਪਾਂ ਐਡ ਕਰ ਦਾਂਗੇ ਅਦਰਕ, ਕੱਟੇ ਹੋਏ ਪਿਆਜ਼ ਤੇ ਟਮਾਟਰ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹਿਲਾਉਂਦੇ ਹੋਏ ਵਧੀਆ ਭੁੰਨ ਕੇ ਤਿਆਰ ਕਰ ਲਾਂਗੇ ਤਾਂ ਕਿ ਆਪਣੀ ਦਾਲ fry ਹੈ ਜਿਹੜੀ ਵਧੀਆ ਬਣੇ। ਤੇ ਗੈਸ ਆਪਾਂ ਬਿਲਕੁਲ ਲੋ ਰੱਖਿਆ ਹੋਇਆਗਾ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੀ ਰੈਸਪੀ ਅੱਗੇ ਦੇਖਣਾ ਚਾਹੁੰਦੇ ਹੋ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲੈਂਦੇ ਹਾਂ ਸਿਮ ਗੈਸ ਤੇ। ਜਿੰਨਾ ਵਧੀਆ ਆਪਣਾ ਤੜਕਾ ਭੁੱਜੂਗਾ, ਉਨੀ ਜ਼ਿਆਦਾ ਵਧੀਆ ਤੇ ਟੇਸਟੀ ਆਪਣੀ ਦਾਲ fry ਜਿਹੜੀ ਬਣ ਕੇ ਤਿਆਰ ਹੋਊਗੀ।
ਹਾਂਜੀ, ਤੜਕਾ ਆਪਣਾ ਜਿਹੜਾ ਭੁੱਜ ਗਿਆ ਗਾ ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਸੁੱਕੇ ਮਸਾਲੇ। ਇੱਕ ਚਮਚਾ ਪਹਿਲਾਂ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਸੋਹਣਾ ਆ ਜਾਂਦਾ। ਪਰ ਇਹ ਤੁਹਾਡੇ ਲਈ ਆਪਸ਼ਨ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਹੋ। ਇਹਨੂੰ ਥੋੜ੍ਹਾ ਜਿਹਾ ਆਪਾਂ ਪਾ ਕੇ ਪਹਿਲਾਂ ਭੁੰਨਾਂਗੇ ਤਾਂ ਕਿ ਆਪਣੀ ਸਬਜ਼ੀ ਦਾ ਦਾਲ ਦਾ ਕਲਰ ਆ ਜਿਹੜਾ ਬਹੁਤ ਸੋਹਣਾ ਆ ਜੇ। ਹਾਂਜੀ, ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜ੍ਹੀ ਜਿਹੀ ਲਾਲ ਮਿਰਚ। ਮੈਂ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਉਂਗੀ, ਅੱਧਾ ਕੁ ਚਮਚ, ਕਿਉਂਕਿ ਪਹਿਲਾਂ ਆਪਾਂ ਹਰੀਆਂ ਪਾ ਚੁੱਕੇ ਹਾਂ। ਇਹ ਮਸਾਲੇ ਆ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆ। ਅੱਧਾ ਕੁ ਚਮਚ ਆਪਾਂ ਨਮਕ ਦਾ ਪਾਵਾਂਗੇ, ਕਿਉਂਕਿ ਆਪਾਂ ਪਹਿਲਾਂ ਦਾਲ ਰਿੱਝਦੀ 'ਚ ਵੀ ਪਾ ਚੁੱਕੇ ਆਂਗੇ। ਤੇ ਇੱਕ ਚਮਚਾ ਆਪਾਂ ਪਾਵਾਂਗੇ ਗਰਮ ਮਸਾਲੇ ਦਾ। ਕੁਝ ਸਕਿੰਟਾਂ ਦਾ ਇਹਨੂੰ ਆਪਾਂ ਸੇਕ ਲੱਗਣ ਦਿੰਨੇ ਆ। ਲਓ ਜੀ, ਤੜਕਾ ਆਪਣਾ ਬਿਲਕੁਲ ਤਿਆਰ ਆ। ਹੁਣ ਇਹਦੇ 'ਚ ਆਪਾਂ ਰਿੱਝੀ ਹੋਈ ਕੱਦੂ ਦੀ ਤੇ ਛੋਲਿਆਂ ਦੀ ਦਾਲ ਆ ਜਿਹੜੀ ਐਡ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿੰਨੇ ਆ। ਬਹੁਤ ਸੋਹਣੀ ਬਣ ਕੇ ਆਪਣੀ ਦਾਲ ਤਿਆਰ ਹੋਈ ਆ, ਬਹੁਤ ਸੋਹਣਾ ਕਲਰ ਆ ਗਿਆ ਤੇ ਬਹੁਤ ਟੇਸਟੀ ਬਣਦੀ ਆ ਇਹ। ਹਾਂਜੀ, ਸਾਡੀ ਵੀਡੀਓ 'ਚ ਤੁਹਾਨੂੰ ਨਾ ਜਿਹੜੀ ਇਹ ਰੈਸਪੀਆਂ ਤਿਆਰ ਕਰਕੇ ਦਿਖਾਈਆਂ ਜਾਂਦੀਆਂ, ਇਹ ਆਪਣੀ ਕਿਚਨ 'ਚ ਜਿਹੜਾ ਸਮਾਨ ਮੌਜੂਦ ਹੁੰਦਾ ਹੈਗਾ ਉਸੇ ਨਾਲ ਤਿਆਰ ਕੀਤੀਆਂ ਜਾਂਦੀਆਂ ਹੈਗੀਆਂ। ਤੇ ਪਰ ਜਿਹੜਾ ਇਹਨਾਂ ਦਾ ਦੇਖਣ 'ਚ ਇਹ ਲੱਗਦੀਆਂ ਜਿਵੇਂ ਕਿਸੇ ਕੇ ਰੈਸਟੋਰੈਂਟ ਜਾਂ ਢਾਬੇ 'ਚ ਤਿਆਰ ਕੀਤੀ ਹੋਵੇ, ਤੇ ਇਹਦਾ ਟੇਸਟ ਵੀ ਉਸੇ ਤਰ੍ਹਾਂ ਦਾ ਹੀ ਹੋਊਗਾ। ਤੇ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਦੇਖੋ ਜੀ, ਆਪਣੀ ਸਬਜ਼ੀ ਦਾ ਕਿੰਨਾ ਸੋਹਣਾ ਕਲਰ ਆ ਗਿਆ ਤੇ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ ਇਹ। ਇਹ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੋਊਗੀ। ਹੁਣ ਇਹਨੂੰ 2 ਮਿੰਟ ਦਾ ਆਪਾਂ ਸੇਕ ਲਵਾ ਲਿਆ। ਦਾਲ 'ਚ ਆਪਣੀ 'ਚ ਜਿਹੜਾ ਤੜਕਾ ਆਪਾਂ ਭੁੰਨ ਕੇ ਰਲਾਇਆ ਵਧੀਆ ਮਿਕਸ ਹੋ ਗਿਆ, ਦੇਖੋ ਤੁਸੀਂ। ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ 1 ਚਮਚ ਕਸੂਰੀ ਮੇਥੀ ਦਾ। ਤੁਸੀਂ ਧਨੀਆ ਵੀ ਕੱਟ ਕੇ ਪਾ ਸਕਦੇ ਹੋ, ਪਰ ਕਸੂਰੀ ਮੇਥੀ ਨਾਲ ਜਿਹੜਾ ਇਹਦਾ ਟੇਸਟ ਆ ਉਹ ਬਹੁਤ ਜ਼ਿਆਦਾ ਵੱਧ ਜਾਣਾਗਾ। ਇਹ ਤੁਹਾਡੇ ਕੋਲੇ ਹੈਗੀ ਹੈ ਤਾਂ ਜ਼ਰੂਰ ਪਾਇਓ ਕਸੂਰੀ ਮੇਥੀ। ਧਨੀਆ ਤੁਹਾਡਾ ਪਾਉਣਾ ਪਾ ਸਕਦੇ ਹੋ, ਜੇ ਸਕਿੱਪ ਕਰਨਾ ਤਾਂ ਕਰ ਸਕਦੇ ਹੋ ਤੁਸੀਂ ਧਨੀਆ, ਪਰ ਕਸੂਰੀ ਮੇਥੀ ਜ਼ਰੂਰ ਪਾ ਦਿਓ।
ਹਾਂਜੀ, ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਆ ਗਈ। ਤੇ ਹੁਣ ਇਹਨੂੰ ਆਪਾਂ ਕਰਦੇ ਹਾਂ ਡਬਲ ਤੜਕਾ ਲਾਉਣ ਦੀ ਤਿਆਰੀ, ਜਿਹੜਾ ਕਿ ਦੂਜਾ ਤੜਕਾ ਲਾਉਣਾ, ਉਹਦੀ ਤਿਆਰੀ ਕਰਦੇ ਹਾਂ। ਹਾਂਜੀ, ਹੁਣ ਆਪਾਂ ਦਾਲ ਨੂੰ ਲਾਵਾਂਗੇ ਦੂਜਾ ਤੜਕਾ। ਇਹ ਮੈਂ ਕੜਛੀ 'ਚ ਇੱਕ ਚਮਚਾ ਦੇਸੀ ਘਿਓ ਦਾ ਲੈ ਲਿਆ। ਤੁਸੀਂ ਇਹ ਤੜਕਾ ਜਿਹੜਾ ਕਿਸੇ ਫਰਾਈ ਪੈਨ 'ਚ ਵੀ ਲਾ ਸਕਦੇ ਹੋ ਤੇ ਕੜਛੀ 'ਚ ਵੀ ਬਣਾ ਸਕਦੇ ਹੋ। ਇਹ ਤੇਲ ਨੂੰ ਆਪਾਂ ਥੋੜ੍ਹਾ ਜਿਹਾ ਕਲਕਾਉਂਦੇ ਹਾਂ ਘਿਓ ਨੂੰ। ਘਿਓ ਆਪਣਾ ਕਲਕ ਗਿਆ, ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਹਾਂਜੀ, ਜੀਰਾ ਆਪਣਾ ਕਲਕ ਗਿਆ, ਥੋੜ੍ਹੀ ਜਿਹੀ ਇਹ 'ਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਆਪਾਂ ਤੇ ਦੋ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ। ਹਾਂਜੀ, ਦਾਲ ਆਪਣੀ ਵਰਤਾਉਣ ਲਈ ਬਿਲਕੁਲ ਤਿਆਰ ਸੀ। ਮੈਂ ਇਹਨੂੰ ਇੱਕ ਡੋਂਗੇ ਵਿੱਚ ਕੱਢ ਲਿਆ ਗਾ ਤੇ ਹੁਣ ਜਿਹੜਾ ਆਪਾਂ ਦੁਬਾਰਾ ਤੜਕਾ ਡਬਲ ਤਿਆਰ ਕੀਤਾ, ਉਹ ਇਹਦੇ ਉੱਤੇ ਪਾ ਦਾਂਗੇ ਆਪਾਂ। ਦੇਖੋ ਤੁਸੀਂ ਕਿੰਨੀ ਸੋਹਣੀ ਆਪਣੀ ਦਾਲ ਬਣ ਕੇ ਬਿਲਕੁਲ ਤਿਆਰ ਆ ਗਈ। ਹਾਂਜੀ, ਆਪਣੀ ਦਾਲ fry ਹੈ ਜਿਹੜੀ ਕੱਦੂ ਦੀ ਤੇ ਦਲੇ ਹੋਏ ਛੋਲਿਆਂ ਦੀ ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਆ ਗਈ, ਟੇਸਟੀ ਟੇਸਟੀ। ਅਸੀਂ ਹੁਣ ਇਹਨੂੰ ਕਰਦੇ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।